ਹਾਂਜੀ ਦੋਸਤੋ, ਜਗਰਾਉਂ ਦੀ ਸਬਜ਼ੀ ਮੰਡੀ ਦੇ ਭਾਅ ਅੱਜ ਇਸ ਪ੍ਰਕਾਰ ਨੇ ਜੀ। ਜਗਰਾਉਂ ਦੇ ਵਿੱਚ ਤੁਹਾਨੂੰ ਫਲਾਂ ਦੇ ਰੇਟ ਦੱਸਣ ਲੱਗੇ। ਪਹਿਲਾਂ ਸੇਬ ਵਿਕ ਗਿਆ ਜੀ 40 ਤੋਂ 45 ਨੂੰ, ਤੇ ਮੀਡੀਅਮ ਜਿਹੜਾ ਤੋਂ ਥੱਲੇ ਵਾਲਾ ਸੀ ਉਹ 30 ਰੁਪਏ ਨੂੰ, ਤੇ ਬੀ ਗ੍ਰੇਡ ਜਿਹੜਾ ਹੁੰਦਾ ਸਭ ਤੋਂ ਮਤਲਬ ਥੋੜ੍ਹਾ ਛੋਟਾ ਹੁੰਦਾ, ਥੋੜ੍ਹਾ ਹਰੇ ਚ ਹੋਊਗਾ, ਉਹ 15 ਤੋਂ 20 ਰੁਪਏ ਨੂੰ। ਤੇ ਦੇਸੀ ਅਨਾਰ ਵਿਕ ਗਿਆ 50, 55 ਤੇ 60, ਤਿੰਨ ਰੇਟ ਸੀਗੇ ਉਹਦੇ ਜੀ। ਤੇ ਜਿਹੜਾ ਵਧੀਆ ਵਾਲਾ ਨਾਸਕ ਵਾਲਾ ਸੀਗਾ, ਉਹ 80 ਰੁਪਏ ਤੋਂ ਲੈ ਕੇ 110 ਰੁਪਏ ਨੂੰ ਵਿਕਿਆ ਜੀ ਅਨਾਰ। ਕੇਲਾ 32 ਤੋਂ 35 ਰੁਪਏ, ਮੌਸੰਮੀ 25 ਤੋਂ 30 ਰੁਪਏ ਤੇ ਪਪੀਤਾ 20 ਤੋਂ 25 ਰੁਪਏ ਨੂੰ ਜੀ। ਤੇ ਤੂੜੀ 400 ਰੁਪਏ ਤੋਂ ਲੈ ਕੇ 580 ਰੁਪਏ ਨੂੰ ਵਿਕੀ ਜੀ ਜਗਰਾਉਂ ਮੰਡੀ 'ਚ। ਆਲੂ ਵਿਕ ਗਏ 10 ਤੋਂ 11 ਰੁਪਏ ਨੂੰ, ਪਿਆਜ਼ 16 ਤੋਂ 20 ਰੁਪਏ ਨੂੰ, ਲਸਣ ਵਧੀਆ ਵਾਲਾ 60 ਰੁਪਏ ਨੂੰ ਤੇ ਜਿਹੜਾ ਹਲਕਾ ਲਸਣ ਸੀ 30 ਰੁਪਏ ਨੂੰ ਵਿਕਿਆ ਜੀ। ਪੇਠਾ 18 ਰੁਪਏ ਨੂੰ ਵਿਕਿਆ ਜੀ। ਅਦਰਕ 40 ਤੋਂ 45 ਰੁਪਏ ਨੂੰ ਵਿਕ ਗਿਆ ਜੀ। ਮਿਰਚ ਜਿਹੜੀ ਹਰੀ ਆ ਜੀ 25 ਤੋਂ 28 ਨੂੰ। ਨਿੰਬੂ 40 ਰੁਪਏ ਨੂੰ ਵਿਕ ਗਿਆ ਜੀ ਤੇ ਸ਼ਿਮਲਾ ਮਿਰਚ ਵਿਕ ਗਈ ਆ ਜੀ 80 ਰੁਪਏ ਨੂੰ। ਟਮਾਟਰ 22 ਤੋਂ 23 ਰੁਪਏ ਨੂੰ ਤੇ ਅਰਬੀ 18 ਤੋਂ 20 ਰੁਪਏ ਨੂੰ ਵਿਕੀ ਹੈ ਜੀ। ਇਹ ਸੀਗੇ ਜਗਰਾਉਂ ਸਬਜ਼ੀ ਮੰਡੀ ਦੇ ਭਾਅ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਅਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ ਜੀ।